ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਨੂਰਮਹਿਲ ਵਿਖੇ ਲੱਖਾਂ ਦੇ ਦਾਤੇ ਦਾ 121ਵਾਂ ਸਲਾਨਾ ਛਿੰਝ ਮੇਲਾ ਕਮੇਟੀ ਦੇ ਪ੍ਰਧਾਨ ਪ੍ਰਮੋਦ ਸੇਖੜੀ ਤੇ ਮੀਤ ਪ੍ਰਧਾਨ ਰਾਜੀਵ ਮਿਸਰ ਤੇ ਉਨ੍ਹਾਂ ਦੀ ਸਮੁੱਚੀ ਟੀਮ ਦੀ ਯੋਗ ਅਗਵਾਈ ਹੇਠ ਕਰਵਾਇਆ ਗਿਆ। ਇਸ ਛਿੰਝ ਮੇਲੇ ਵਿੱਚ ਪੰਜਾਬ ਭਰ ਤੋਂ ਨਾਮੀ ਪਹਿਲਵਾਨਾਂ ਨੇ ਸ਼ਮੂਲੀਅਤ ਕੀਤੀ ਅਤੇ ਆਪਣੇ ਪੱਟਾਂ ਦੇ ਜੌਹਰ ਦਿਖਾਏ। ਕਮੇਟੀ ਮੈਂਬਰਾਂ ਵੱਲੋਂ ਸਹਿਯੋਗੀ ਸੱਜਣਾਂ ਨੂੰ ਬੜੇ ਹੀ ਸਤਿਕਾਰ ਨਾਲ ਸਟੇਜ ਤੱਕ ਲਿਆਂਦਾ ਗਿਆ। ਇਸ ਮੌਕੇ ਤੇ ਸਾਬਕਾ ਹਲਕਾ ਵਿਧਾਇਕ ਨਕੋਦਰ ਗੁਰਪ੍ਰਤਾਪ ਸਿੰਘ ਵਡਾਲਾ, ਹਲਕਾ ਵਿਧਾਇਕ ਨਕੋਦਰ ਬੀਬੀ ਇੰਦਰਜੀਤ ਕੌਰ ਮਾਨ ਹਾਜ਼ਰ ਹੋਏ। ਕਮੇਟੀ ਮੈਂਬਰਾਂ ਵੱਲੋਂ ਆਏ ਹੋਏ ਮਹਿਮਾਨਾਂ ਦਾ ਮਾਨ ਸਤਿਕਾਰ ਕੀਤਾ ਗਿਆ ਤੇ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਤੇ ਕਮੇਟੀ ਮੈਂਬਰ ਅਤੇ ਸਮਾਜ ਸੇਵਕ ਮੁਕੇਸ਼ ਭਾਰਦਵਾਜ ਨੇ ਦੱਸਿਆ ਕਿ ਇਹ ਛਿੰਝ ਮੇਲਾ ਲੱਖਾਂ ਦੇ ਦਾਤੇ ਜੀ ਦਾ 121ਵਾਂ ਸਾਲਾਨਾ ਛਿੰਝ ਮੇਲਾ ਹੈ ਅਤੇ ਇਸ ਵਿੱਚ ਪੰਜਾਬ ਭਰ ਤੋਂ ਨਾਮੀ ਪਹਿਲਵਾਨਾਂ ਨੇ ਭਾਗ ਲਿਆ ਹੈ। ਇਸ ਵਿੱਚ ਪਟਕੇ ਦੀ ਕੁਸ਼ਤੀ ਦੇ ਜੇਤੂ ਨੂੰ ਇੱਕ ਬੁਲਟ ਮੋਟਰਸਾਈਕਲ ਅਤੇ ਬਾਕੀ ਜੇਤੂ ਖਿਡਾਰੀਆਂ ਨੂੰ ਲੱਖਾਂ ਦੇ ਇਨਾਮ ਦਿੱਤੇ ਜਾਣੇ ਹਨ। ਇਸ ਮੌਕੇ ਉਹਨਾਂ ਨੇ ਦੱਸਿਆ ਕਿ ਇਹ ਛਿੰਝ ਮੇਲਾ ਕਰਵਾਉਣ ਦਾ ਮੁੱਖ ਮਕਸਦ ਇਲਾਕੇ ਦੀ ਸੁੱਖ ਸ਼ਾਂਤੀ ਅਤੇ ਨੌਜਵਾਨਾਂ ਨੂੰ ਪਹਿਲਵਾਨੀ ਨਾਲ ਜੋੜਨਾ ਹੈ। ਇਸ ਮੌਕੇ ਤੇ ਸਮੁੱਚੀ ਕਮੇਟੀ ਮੈਂਬਰਾਂ ਨੇ ਆਏ ਹੋਏ ਸਤਿਕਾਰਯੋਗ ਸ਼ਖਸੀਅਤਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਮੇਲੇ ਵਿੱਚ ਆਈ ਹੋਈ ਸੰਗਤਾਂ ਬਹੁਤ ਸਤਿਕਾਰ ਦੇ ਨਾਲ ਅਤੇ ਬੜੇ ਡਿਸਿਪਲਨ ਦੇ ਨਾਲ ਬੈਠੇ ਸਨ। ਇਸ ਮੇਲੇ ਨੂੰ ਸਿਆਣੇ ਬਜ਼ੁਰਗ, ਨੌਜਵਾਨ, ਬੱਚੇ ਬੜੇ ਉਤਸ਼ਾਹ ਨਾਲ ਦੇਖ ਰਹੇ ਸਨ। ਦਰਸ਼ਕਾਂ ਨਾਲ ਭਰਿਆ ਇਹ ਖਚਾਖਚ ਸਟੇਡੀਅਮ ਬਹੁਤ ਵਧੀਆ ਲੱਗ ਰਿਹਾ ਸੀ। ਇਸ ਮੌਕੇ ਤੇ ਸੁਭਾਸ਼ ਚੰਦਰ ਸੇਖੜੀ ਚੇਅਰਮੈਨ, ਸੁਰਿੰਦਰ ਕੁਮਾਰ ਸ਼ਰਮਾ ਚੇਅਰਮੈਨ, ਪ੍ਰਮੋਦ ਕੁਮਾਰ ਸੇਖੜੀ ਪ੍ਰਧਾਨ, ਪ੍ਰਵੇਸ਼ ਭਾਰਦਵਾਜ ਮੀਤ ਪ੍ਰਧਾਨ, ਰਾਜੀਵ ਮਿਸਰ ਮੀਤ ਪ੍ਰਧਾਨ, ਗੁਰਿੰਦਰ ਸੇਖੜੀ ਮੀਤ ਪ੍ਰਧਾਨ, ਲਲਿਤ ਕੁਮਾਰ ਸੇਖੜੀ ਮੀਤ ਪ੍ਰਧਾਨ, ਮਦਨ ਲਾਲ ਪਠੇਜਾ ਖਜ਼ਾਨਚੀ, ਬਲਦੇਵ ਰਾਜ ਮਹਿਮੀ ਜਨਰਲ ਸਕੱਤਰ, ਸੰਜੀਵ ਕੁਮਾਰ ਸ਼ਰਮਾ ਸਹਾਇਕ ਖਜ਼ਾਨਚੀ, ਪ੍ਰੇਮ ਕੁਮਾਰ ਰਾਜੂ, ਰਾਜੀਵ ਕੁਮਾਰ ਸ਼ਰਮਾ, ਜਤਿੰਦਰ ਕੁਮਾਰ ਸੇਖੜੀ, ਪ੍ਰਹਿਲਾਦ ਸ਼ਰਮਾ, ਰਾਕੇਸ਼ ਕੁਮਾਰ ਅਰੋੜਾ, ਸੰਦੀਪ ਮਿੱਤੂ, ਲਖਵੀਰ ਸਿੰਘ ਸ਼ੀਰ chairman market committee Nurmahal, Karnail Ram Balu chairman market committee Nakodar, Davinder Sandhu block ਪ੍ਰਧਾਨ ਨੂਰਮਹਿਲ, ਰਜਨੀਸ਼ ਬੱਬਰ ਕੋਆਰਡੀਨੇਟਰ ਹਲਕਾ ਨਕੋਦਰ ਸੇਖੜੀ, ਤਲਵੰਤ ਸਹਿਜਲ ਬਿੱਟੂ, ਸੁਖਜੀਤ ਸਿੰਘ ਆਦਿ ਹਾਜ਼ਰ ਸਨ। ਨੂਰਮਹਿਲ ਤੋਂ ਪੱਤਰਕਾਰ
ਮਨ ਮਰਜ਼ੀ ਨਾਲ ਕਿਸੇ ਭਲਵਾਨ ਨੇ ਕੁਸ਼ਤੀ ਲੜਨੀ। ਸਾਂਭੀ।
ਮੱਖਣ ਭਾਜੀ, ਇੱਕ ਹੋਰ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ, ਪਿੰਡ ਨੱਤਾ 11 ਸਤੰਬਰ ਛਿੰਝ ਮੇਲੇ ਵਿੱਚ
ਬਈ ਜਾ ਕੇ ਨਵਾਂ ਪਿੰਡ ਕਾਲੀਆਂ ਤੇ ਗੋਪਾ
ਵਾਲਿਆਂ ਵੱਲੋਂ ਲਗਾਤਾਰ 5 ਸਾਲ ਲਾਈਵ ਦੀ ਸੇਵਾ।
ਸ਼੍ਰੀ ਪ੍ਰੇਮ ਕੁਮਾਰ ਜੀ ਵਰਮਾ।
ਕਾਲੀਆਂ ਪੱਟੀ ਹੱਥ ਖੜਾ ਕਰੋ ਬਈ ਗੋਪੇ ਤੇ ਨਾਲ ਜਾਕਰ ਨਵਾਂ ਪਿੰਡ, ਕਰਾਓ ਜੀ ਇਹਨਾਂ ਦੀ ਕੁਸ਼ਤੀ ਕਰਾਓ। ਸਾਡੇ ਕੋਲ ਤਿੰਨ ਕੁਸ਼ਤੀਆਂ, ਤਿੰਨੇ ਪਰਚੀਆਂ ਬਸ।
ਇੱਧਰ ਪਵਨੀ ਮਸਤ ਜੀ, ਮਸਤਾਂ ਦੇ ਮਸਤ ਪਵਨੀ ਮਸਤ ਜੀ ਉਚੇਚੇ ਤੌਰ ਤੇ ਪਧਾਰੇ ਨੇ ਸਾਨੂੰ ਅਸ਼ੀਰਵਾਦ ਦੇਣ ਵਾਸਤੇ।
ਨਾਲ ਸਾਹਿਲ ਹਾਂ, ਆ ਗਈ, ਆ ਗਈ ਜੱਟੀ ਤੋਂ ਜੋਗਣ ਵੀਰ ਸਾਡੇ ਦੀਪਾ ਬਾਬਾ ਜੀ, ਪੂਜਨੀਕ ਦੀਪਾ ਬਾਬਾ ਜੀ, ਪੀਰ ਬਾਬਾ ਫਲਾਈ ਸਾਹਿਬ ਜੇਲ੍ਹ ਕਰ।
ਹਰ ਕਿਸਮ ਦਾ ਜਵਾਬ ਹੀ ਦਿੱਤਾ ਸਾਡਾ ਖੇਡ ਨੇ ਮਹਾਰਾਸ਼ਟਰ ਵਾਲੇ ਭਾਈ ਟੋਨੀ ਨੂਰ।
ਅੱਜ 121ਵੇਂ ਸਾਲਾਨਾ ਛਿੰਝ ਮੇਲੇ ਦੀਆਂ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ, ਜੋ ਨੂਰਮਹਿਲ ਦੇ ਵਿੱਚ ਭਰਵਾਂ ਛਿੰਝ ਮੇਲਾ ਹੋ ਰਿਹਾ। ਆਸੇ-ਪਾਸੇ ਨਕੋਦਰ, ਫਗਵਾੜਾ, ਨੇੜੇ ਦੇ ਪਿੰਡਾਂ ਦਾ ਜੋ ਬਹੁਤ ਇਤਿਹਾਸਿਕ ਮੇਲਾ ਅੱਜ ਜੋ ਨੂਰਮਹਿਲ ਦੇ ਵਿੱਚ ਹੋ ਰਿਹਾ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਅਸੀਂ ਨੂਰਮਹਿਲ ਦੇ ਛਿੰਝ ਮੇਲੇ ਨੂੰ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ ਅਤੇ ਇਹ ਵੀ ਦੱਸ ਰਹੇ ਹਾਂ ਕਿ ਕੱਲ੍ਹ ਜੋ ਘੋੜੀਆਂ ਦਾ ਮੈਚ ਹੋਇਆ ਸੀ ਅਤੇ ਕੱਲ੍ਹ ਨੂੰ 18 ਤਰੀਕ ਨੂੰ ਸਵੇਰ ਨੂੰ ਪਹਿਲਾਂ ਤਿੰਨ ਸਿਲੰਡਰ ਤਵੀਆਂ ਦਾ ਹੋਣਾ, ਉਸ ਤੋਂ ਬਾਅਦ ਕਬੱਡੀ ਦਾ ਅਤੇ ਸ਼ਾਮ ਨੂੰ ਚਾਰ ਸਿਲੰਡਰ ਤੇ ਟਰੈਕਟਰਾਂ ਤਵੀਆਂ ਦਾ ਮੁਕਾਬਲਾ ਹੋਣਾ। ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਕੱਲ੍ਹ ਨੂੰ 18 ਤਰੀਕ ਨੂੰ ਵੀ ਇੱਥੇ ਨੂਰਮਹਿਲ ਦੇ ਵਿੱਚ ਮਿਸਰ ਪੈਟਰੋਲ ਪੰਪ ਦੇ ਸਾਹਮਣੇ ਇੱਥੇ ਜ਼ਰੂਰ ਪਹੁੰਚਣ ਅਤੇ 121ਵੇਂ ਛਿੰਝ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ।
ਅੱਜ ਛਿੰਝ ਮੇਲੇ ਤੋਂ ਪਹਿਲਾ, ਦੂਜਾ, ਤੀਜਾ ਇਨਾਮ ਕਿਹੜਾ ਕਿਹੜਾ ਸੀਗਾ?
ਪਹਿਲਾ ਇਨਾਮ ਬੁਲਟ ਮੋਟਰਸਾਈਕਲ ਦਿੱਤਾ ਜਾ ਰਿਹਾ ਹੈ ਤੇ ਦੂਜਾ ਇਨਾਮ 1,11,000 ਰੁਪਈਆ ਦਿੱਤਾ ਜਾ ਰਿਹਾ ਹੈ ਤੇ ਉਸ ਤੋਂ ਬਾਅਦ 21, 31, 31 ਹਜ਼ਾਰ ਦੀਆਂ 12, 13 ਕੁਸ਼ਤੀਆਂ ਲਗਾਤਾਰ ਹੋ ਰਹੀਆਂ ਹਨ।
ਜਿਹੜੇ ਸਹਿਯੋਗੀ ਸੱਜਣ ਤੇ NRI, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇੱਦਾਂ ਹੀ ਇਹ ਛਿੰਝ ਮੇਲਾ ਸਾਰਿਆਂ ਲਈ ਖੁਸ਼ੀ ਭਰਿਆ ਲੈ ਕੇ ਆਵੇ। ਹਰ ਸਾਲ ਸਾਨੂੰ ਇੱਦਾਂ ਹੀ ਸੇਵਾ ਦਾ ਮੌਕਾ ਦਿੱਤਾ ਜਾਵੇ। ਅਸੀਂ ਸਾਰਿਆਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।